ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਮਾਝੇ ਦੇ ਜਰਨੈਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਪੱਖ ਆਗੂ ਬਿਕਰਮਜੀਤ ਸਿੰਘ majithia ਦੀ ਹੋਈ ਜਿੱਤ, ਵੱਡਾ ਝਟਕਾ ਲੱਗਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਲੈ ਕੇ। ਪਹਿਲਾਂ ਜਿਹੜੀ ਇੱਕ ਵਾਰ ਕੇਸ ਲਗਾਇਆ ਗਿਆ ਸੀ ਕਿ ਜ਼ਮਾਨਤ ਰੋਕੀ ਜਾਵੇ, ਉੱਥੋਂ ਵੀ ਬਿਕਰਮਜੀਤ ਸਿੰਘ majithia ਨੂੰ ਜਿਹੜੀ ਜਿੱਤ ਮਿਲੀ ਹੈ, ਕਿਉਂਕਿ ਬਿਕਰਮਜੀਤ ਸਿੰਘ majithia ਹਰ ਵਾਰ ਇਹ ਕਹਿ ਕੇ ਪੱਲਾ ਝਾੜ ਦਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਮੇਰੇ ਉੱਤੇ ਨਜਾਇਜ਼ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਜਦੋਂ ਚਰਨਜੀਤ ਸਿੰਘ ਚੰਨੀ 111 ਦਿਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ, ਉਹਨਾਂ ਦਿਨਾਂ ਦੇ ਵਿੱਚ NDPS ਦਾ ਪਰਚਾ ਹੋਇਆ ਸੀ ਬਿਕਰਮਜੀਤ ਸਿੰਘ majithia ਤੇ। ਬਿਕਰਮਜੀਤ ਸਿੰਘ majithia ਨੇ ਇਹ ਵੀ ਕਿਹਾ, ਆ ਪਰਮਾਰ ਨੂੰ ਲੈ ਕੇ ਵੱਡੀ ਖਬਰ ਆਈ ਕਿ ਪਰਮਾਰ ਉੱਤੇ ਪ੍ਰੈਸ਼ਰ ਪਾਇਆ ਗਿਆ ਸੀ ਕਿ ਬਿਕਰਮਜੀਤ ਸਿੰਘ majithia, Sukhbir Singh Badal ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਉੱਤੇ ਕਾਰਵਾਈ ਕੀਤੀ ਜਾਵੇ। ਪਰਮਾਰ ਇਸ ਗੱਲ ਤੇ ਸਹਿਮਤ ਨਹੀਂ ਸੀ, ਨਗੇਸ਼ਵਰ ਰਾਓ ਵੀ ਇਸ ਗੱਲ ਤੇ ਸਹਿਮਤ ਨਹੀਂ ਸੀ। ਜਿਹੜੇ ਪਰਮਾਰ ਦੇ ਨਾਲ ਦੋ ਸਾਥੀ ਸੀ AIG, ਉਹਨਾਂ ਦੀ ਬਹਾਲੀ ਕਰ ਦਿੱਤੀ, ਲੇਕਿਨ ਗ੍ਰਹਿ ਮੰਤਰਾਲੇ ਨੇ ਸਸਪੈਂਡ ਇੱਕ ਤਰ੍ਹਾਂ ਦਾ ਕਰ ਦਿੱਤਾ ਹੈ ਵਿਜੀਲੈਂਸ ਦੇ ਚੀਫ ਪਰਮਾਰ ਸਾਹਿਬ ਨੂੰ। ਲੇਕਿਨ ਇੱਧਰ ਬਿਕਰਮਜੀਤ ਸਿੰਘ majithia ਵੱਲੋਂ ਕੱਲ੍ਹ ਵੀ ਬਿਆਨ ਦਿੱਤਾ ਗਿਆ, ਲੇਕਿਨ ਅੱਜ ਬੜੀ ਵੱਡੀ ਰਾਹਤ ਮਿਲੀ ਹੈ ਬਿਕਰਮਜੀਤ ਸਿੰਘ majithia ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਿਹਾ ਹੈ ਕਿ 28 ਮਈ ਤੱਕ ਫੈਸਲਾ ਮੁਲਤਵੀ ਕਰ ਦਿੱਤਾ ਜਾਂਦਾ ਹੈ ਬਿਕਰਮਜੀਤ ਸਿੰਘ majithia ਦਾ। ਜਿੰਨੀ ਦੇਰ ਤੱਕ 28 ਮਈ ਨਹੀਂ ਹੋ ਜਾਂਦੀ, 28 ਮਈ ਨੂੰ ਜਿੰਨੀ ਦੇਰ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਫੈਸਲਾ ਨਹੀਂ ਆ ਜਾਂਦਾ, ਓਨੀ ਦੇਰ ਤੱਕ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ ਬਿਕਰਮਜੀਤ ਸਿੰਘ majithia ਦੀ ਸਿਕਿਉਰਿਟੀ ਨੂੰ ਲੈ ਕੇ। ਦੱਸ ਦਿੰਦੇ ਹਾਂ ਕਿ ਕੁਝ ਦਿਨ ਪਹਿਲਾਂ ਬਿਕਰਮਜੀਤ ਸਿੰਘ majithia ਦੀ ਜ਼ੈਡ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ। ਫਿਰ ਜਦੋਂ ਬਿਕਰਮਜੀਤ ਸਿੰਘ majithia ਨੂੰ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀਆਂ ਕੁਝ ਗਰੁੱਪ ਦੀਆਂ ਕੁਝ ਚੈਟ ਦੇ ਸਕਰੀਨਸ਼ਾਟ ਵਾਇਰਲ ਹੋ ਰਹੇ ਨੇ, ਉਸ ਤੋਂ ਬਾਅਦ ਖੁਦ ਇੱਕ ਆਡੀਓ ਵਾਇਰਲ ਹੋਈ ਬਿਕਰਮਜੀਤ ਸਿੰਘ majithia ਨੇ ਕੀਤੀ ਭਾਈ ਅੰਮ੍ਰਿਤਪਾਲ ਖਾਲਸਾ ਦੀ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਕਿ ਮੈਨੂੰ ਜ਼ੈਡ ਸਿਕਿਉਰਿਟੀ ਵਾਪਸ ਦਿੱਤੀ ਜਾਵੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ, ਸੁਨੀਲ ਕੁਮਾਰ ਜਾਖੜ ਅਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ, ਜੇਕਰ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜ਼ਿੰਮੇਵਾਰ ਹੋਣਗੇ। ਲੇਕਿਨ ਹੁਣ ਜਦੋਂ ਪਟੀਸ਼ਨ ਦਾਇਰ ਕੀਤੀ ਗਈ, ਪਟੀਸ਼ਨ ਦੇ ਵਿੱਚ ਫੈਸਲਾ ਜਿਹੜਾ ਹੈ ਰਾਖਵਾਂ 28 ਮਈ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ, ਰਾਖਵਾਂ ਰੱਖ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਸ ਤੋਂ ਪਹਿਲਾਂ ਕੁਝ ਹੁੰਦਾ ਹੈ ਬਿਕਰਮਜੀਤ ਸਿੰਘ majithia ਨੂੰ, ਤੇ ਪੰਜਾਬ ਸਰਕਾਰ ਉਸ ਦੀ ਜ਼ਿੰਮੇਵਾਰੀ ਹੋਵੇਗੀ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਦੇਖ ਰੇਖ ਕਰਨਾ, ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕਰਨਾ ਬਿਕਰਮਜੀਤ ਸਿੰਘ majithia ਦੀ। ਧੰਨਵਾਦ।